ਭਾਰਤ ਦੇ ਵਿੱਚ ਆਏ ਦਿਨ ਇਹੋ ਜਿਹੀਆਂ ਠੱਗੀ ਦੀਆਂ ਖਬਰਾਂ ਅਸੀਂ ਸੁਣਦੇ ਰਹਿੰਦੇ ਹਾਂ ਕਿ ਜਦੋਂ ਬਾਹਰਲੇ ਮੁਲਕ ਜਾਣ ਦੇ ਚਾਹਵਾਨ ਲੋਕ ਜਦੋਂ ਕਿਤੇ ਆਪਣਾ ਵਿਜ਼ਿਟਰ ਵੀਜ਼ਾ ਜਾਂ ਬਾਹਰਲੇ ਮੁਲਕ ਦਾ ਵੀਜ਼ਾ ਲਵਾਉਣ ਜਾਂਦੇ ਨੇ, ਤਾਂ ਏਜੰਟ ਉਹਨਾਂ ਕੋਲੋਂ ਪੈਸੇ ਠੱਗ ਲੈਂਦੇ ਨੇ। ਉਹਨਾਂ ਨੂੰ ਨਕਲੀ ਡਾਕੂਮੈਂਟਸ ਦੇ ਕੇ ਉਹਨਾਂ ਕੋਲੋਂ ਲੱਖਾਂ ਰੁਪਏ ਲੈ ਲੈਂਦੇ ਨੇ ਤੇ ਉਹ ਆਪਣਾ ਸਭ ਕੁਝ ਗਵਾ ਲੈਂਦੇ ਨੇ ਤੇ ਬਾਅਦ ਵਿੱਚ ਪਛਤਾਉਂਦੇ ਨੇ। ਅਜਿਹੇ ਹੀ ਕੁਝ ਏਜੰਟ ਨਿਊਜ਼ੀਲੈਂਡ ਦੇ ਨਾਂ ਤੇ ਹੁਣ ਭੋਲੇ ਭਾਲੇ ਭਾਰਤੀਆਂ ਨੂੰ ਸ਼ਿਕਾਰ ਬਣਾ ਰਹੇ ਨੇ। ਇਹ ਏਜੰਟ ਇਹਨਾਂ ਲੋਕਾਂ ਨੂੰ ਨਕਲੀ ਵਿਜ਼ਿਟਰ ਵੀਜ਼ਾ ਜਾਂ ਫਿਰ ਨਕਲੀ ਵਰਕ ਵੀਜ਼ਾ ਦਿਖਾ ਕੇ ਲੱਖਾਂ ਰੁਪਏ ਲੈ ਰਹੇ ਨੇ, ਜਿਨ੍ਹਾਂ ਦਾ ਸੁਪਨਾ ਹੈ ਨਿਊਜ਼ੀਲੈਂਡ ਆਉਣਾ। ਇਮੀਗ੍ਰੇਸ਼ਨ ਨਿਊਜ਼ੀਲੈਂਡ ਦੇ ਦਿੱਲੀ ਦੇ ਦਫ਼ਤਰ ਰਿਸਕ ਐਂਡ ਵੈਰੀਫਿਕੇਸ਼ਨ ਆਫਿਸ, ਜੋ ਕਿ ਸਾਊਥ ਏਸ਼ੀਆ ਦੀਆਂ ਸਾਰੀਆਂ ਵੀਜ਼ਾ ਫਾਈਲਜ਼ ਨੂੰ ਅਸੈਸ ਕਰਦਾ ਹੈ, ਉਹਨਾਂ ਦੇ ਮੁਤਾਬਕ ਇਹ ਠੱਗ ਏਜੰਟ ਨਕਲੀ ਕਾਗਜ਼ਾਤ ਲਾ ਕੇ ਲੋਕਾਂ ਵੱਲੋਂ ਵੀਜ਼ੇ ਅਪਲਾਈ ਕਰਦੇ ਨੇ, ਜਦਕਿ ਏਜੰਟ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰ ਸਕਦੇ ਤੇ ਨਾ ਹੀ ਇਹ ਉਹਨਾਂ ਦਾ ਅਧਿਕਾਰ ਖੇਤਰ ਹੈ। ਇੱਥੋਂ ਤੱਕ ਕਿ ਏਜੰਟ ਆਮ ਲੋਕਾਂ ਨੂੰ ਨਕਲੀ ਵੀਜ਼ੇ ਦਿਖਾ ਕੇ ਲੱਖਾਂ ਰੁਪਏ ਲੈ ਰਹੇ ਨੇ ਤੇ ਜਦੋਂ ਲੋਕ ਇਹਨਾਂ ਨਕਲੀ ਵੀਜ਼ਿਆਂ ਤੇ ਟਰੈਵਲ ਕਰਦੇ ਫੜੇ ਜਾਂਦੇ ਨੇ, ਤਾਂ ਉਹਨਾਂ ਦੀ ਕਿਰਕਰੀ ਵੀ ਹੁੰਦੀ ਹੈ ਤੇ ਨਾਲ ਦੇ ਨਾਲ ਉਹਨਾਂ ਨੂੰ ਬਾਅਦ ਵਿੱਚ ਪਤਾ ਲੱਗਦਾ ਹੈ ਕਿ ਉਹ ਇੱਕ ਬਹੁਤ ਵੱਡੇ ਸਕੈਮ ਦਾ ਸ਼ਿਕਾਰ ਹੋ ਗਏ ਨੇ। ਸੋ ਨਿਊਜ਼ੀਲੈਂਡ ਇਮੀਗ੍ਰੇਸ਼ਨ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਹੈ ਕਿ ਅਜਿਹੇ ਏਜੰਟਾਂ ਤੇ ਬਿਲਕੁਲ ਵੀ ਭਰੋਸਾ ਨਾ ਕਰੋ ਅਤੇ ਐਮਬੈਸੀ 'ਚ ਦਿੱਤੇ ਕਾਗਜ਼ਾਤ ਤੇ ਵੀਜ਼ਾ ਦੀ ਪੂਰੀ ਵੈਰੀਫਿਕੇਸ਼ਨ ਕਰਾਓ, ਫਿਰ ਹੀ ਨਿਊਜ਼ੀਲੈਂਡ ਆਉਣ ਬਾਰੇ ਸੋਚੋ।